ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰ ਠੀਕ ਹੈ। ਚਲੋ ਮੈਂ ਤੁਹਾਡੇ ਹਾਲ ਚਾਲ ਪੁੱਛ ਲਈਏ, ਆਪਣੇ ਸਾਨੂੰ ਪਤਾ ਹੀ ਹੈ ਨਾ। ਤੇ ਉੱਠਦੇ ਆ ਭਾਈ ਲਗਭਗ, ਤੁਸੀਂ ਟਾਈਮ ਦੇਖ ਲਓ ਪਹਿਲਾਂ ਤਾਂ। ਉਹ ਤੇਰੀ ਭੈਣ ਨੂੰ, ਆ ਕੀ ਚੱਲ ਗਿਆ ਸੀਗਾ, ਖੜ੍ਹ ਜੋ ਓਏ। ਲਓ ਜੀ, ਤੇ ਟਾਈਮ ਹੋ ਗਿਆ ਲਗਭਗ 9 ਵੱਜ ਕੇ 2 ਮਿੰਟ ਮੇਰੇ ਵੀਰੋ, 19 ਜੂਨ ਤੇ ਦਿਨ ਹੈਗਾ ਪਤਾ ਨਹੀਂ ਕਿਹੜਾ, ਦੇਖ ਲਓ ਆਪੇ ਹਨਾ, ਅੰਗਰੇਜ਼ੀ 'ਚ ਨਹੀਂ ਪੜ੍ਹਨਾ ਆਉਂਦਾ ਮੈਨੂੰ, ਅਨਪੜ੍ਹ ਹੈ ਨਾ ਆਫਟਰ ਆਲ। ਤੇ ਬਸ ਆਹੀ ਟਾਈਮ ਉੱਠਿਆ ਕਰਾਂਗੇ ਹੁਣ, ਕਬੂਤਰ ਕਬਾਤਰ ਬੰਦ ਆ, ਚਿੱਲ ਕਰਾਂਗੇ ਨਜ਼ਾਰੇ ਨਾਲ। ਅੱਜ ਤਾਂ ਇੱਧਰ ਪਿਆ, ਕੱਲ੍ਹ ਤੋਂ ਘਰੇ ਪਿਆ ਕਰਾਂਗੇ ਆਪਦਾ, ਠੀਕ ਹੈ ਕਿ ਨਹੀਂ? ਉਹ ਪਿਆ ਤਾਂ ਬਾਹਰ ਹੀ ਸੀਗਾ ਮੈਂ, ਧੁੱਪ ਆ ਗਈ 7 ਵਜੇ ਨੂੰ, ਫਿਰ ਮੈਨੂੰ ਚੱਕ ਕੇ ਅੰਦਰ ਲੈਣਾ ਪਿਆ ਆਪਣਾ ਮੰਜਾ ਬਿਸਤਰਾ ਹਨਾ। ਤੇ ਓਕੇ ਆ ਬਈ, ਕੇਰਾਂ ਤਾਂ ਘਰੇ ਚੱਲ ਕੇ ਆਉਣੇ ਆ, ਆਪਦੀ ਟਾਈਮ ਨਾਲ ਰੋਟੀ ਪਾਣੀ ਖਾਂਦੇ ਆ, ਫੋਨ ਫਾਨ ਚਾਰਜ ਕਰਦੇ ਆ, ਆਪਦਾ ਕੂਲਰਾਂ 'ਚ ਪਾਣੀ ਪਾਉਂਦੇ ਆ ਹਨਾ। ਤੇ ਕਬੂਤਰਾਂ ਦਾ ਤਾਂ ਬਸ ਕੀ ਦੇਖਣਾ ਹੁਣ ਆਪਾਂ ਹਨਾ। ਤੇ ਬਦਾਮ ਬਦੂਮ ਤਾਂ ਭਿਉਂਤੇ ਨਹੀਂ ਆਪਾਂ ਕਿਸੇ ਕਬੂਤਰ ਵਾਸਤੇ। ਤਾਂ ਹੁਣ ਯਾਰ ਕੋਈ ਕੰਮ ਜਿਹਾ ਕੀ ਕਰੀਏ, ਮੈਨੂੰ ਸਮਝ ਨਹੀਂ ਆ ਰਹੀ ਹੈ, ਜ਼ਿਆਦਾ ਹੋ ਗਿਆ ਨਾ ਵਿਹਲੇ ਜੇ। ਕਾਕਾ ਆ ਗਿਆ ਸਾਡਾ ਨਿੱਕਾ ਜਿਹਾ। ਹੈਂ? ਕਿੱਧਰ? ਪੈਸੇ ਪਤਾ ਨਹੀਂ ਕਿੱਧਰ ਡਿੱਗ ਪਏ। ਮੇਰੇ ਕੋਲ 50 ਰੁਪਏ ਸੀ ਯਾਰ, 3-4 ਦਿਨ ਹੋ ਗਏ ਜੇਬ 'ਚ ਪਾਈ ਫਿਰਦਾ ਹਨਾ। ਵੈਸੇ ਤਾਂ ਮੈਂ ਰੱਖਦਾ ਹੀ ਨਹੀਂ ਹੁੰਦਾ, ਤੁਹਾਨੂੰ ਪਤਾ ਮੈਂ ਸਿੱਟ ਦਿੰਦਾ। ਉਹੀ ਗੱਲ, ਮੈਂ ਇਹ ਕਹਿੰਦਾ ਮੈਂ ਚੀਜ਼ੀ ਲੈ ਕੇ ਆਉਣੀ ਆ, ਮੈਂ ਚੱਲ ਚੀਜ਼ੀ ਤੈਨੂੰ ਦਵਾ ਲਿਆਉਣੇ ਆ। ਉਹ ਭਾਲੀ ਆ ਨਾ ਯਾਰ, ਪਤਾ ਨਹੀਂ ਕਿੱਧਰ ਕੁੱਧਰ ਡਿੱਗ ਪਏ। ਚੱਲ ਆਏਂ ਤਾਂ ਹੈਗੇ ਆ 10 ਰੁਪਏ, ਚੱਲ ਆਇਆ ਤਾਂ 10 ਰੁਪਏ ਹੈਗਾ, ਚੱਲ ਗਿਆ ਜਾ। ਕੀ ਲੈਣਾ?
ਚੀਜ਼ੀ, ਚਾਕਲੇਟ।
ਉਦੋਂ ਤਾਂ ਕਹਿੰਦਾ ਸੀ ਮੈਂ ਚਾਕਲੇਟ ਖਾਂਦਾ ਹੀ ਨਹੀਂ। ਹੈਂ? ਕਿਹੜਾ ਚਾਕਲੇਟ ਖਾਵੇਂਗਾ? ਕੀ ਨਾਂ ਉਹਦਾ?
ਚਾਕਲੇਟ।
ਕਿਹੜਾ ਚਾਕਲੇਟ ਹੈ?
ਚਾਕਲੇਟ।
ਚਲੋ ਯਾਰ, ਇਹਨੂੰ ਚਾਕਲੇਟ ਦਵਾ ਲਾਂਗੇ ਕਰਾਂ ਤੜਕੋ ਤੜਕੀ ਬਾਅਦ। ਆਹ ਵਿਹਲੇ ਕੰਮਾਂ ਤੇ ਆਉਣਾ ਆਪਾਂ। ਲਓ ਭਾਈ, ਤੇ ਸਾਡੇ ਜਵਾਕ ਨੂੰ ਚਾਕਲੇਟ ਵੀ ਦਵਾ ਤੀ। ਦਿਖਾਈਂ ਓਏ, ਕਿਹੜੀ ਲੈਤੀ ਹੈ? Dairy milk. Okay, ਖੁਸ਼ ਹੈ? ਦੱਸ। ਚਲੋ ਬਸ ਚੱਲਦੇ ਆ ਬਾਈ ਘਰ ਨੂੰ ਹੁਣ। ਤੇ 10ਾਂ ਦੀ ਚਾਕਲੇਟ ਪਿੱਛੇ ਲਗਭਗ ਭਾਈ ਸਾਹਿਬ 30-40 ਰੁਪਏ ਦਾ ਤੇਲ ਬਚਾਤਾ। ਦੇਖੋ, ਪਰਤੇ ਜਾਣਾ ਅਸੀਂ। ਚਲੋ ਇੱਕ ਮਿੰਟ, ਝੋੜ ਵਾਲੇ ਮੁੰਡੇ ਦਾ ਫੋਨ ਆਈ ਜਾਂਦਾ। ਹਾਂਜੀ ਮੇਰੇ ਵੀਰੋ, ਇੱਧਰਲੇ ਘਰੇ ਫੇਰ ਆਉਣਾ ਪਿਆ ਬਾਈ ਯਾਰ। ਉਹ ਚੱਕਰ ਕੀ, ਜਿਹੜੀ ਗੋਸ਼ੇ ਵਾਲੀ ਕਬੂਤਰੀ ਸੀ, ਉਹ ਆਪਣੇ ਕੋਲੇ ਬੈਠੀ ਸੀਗੀ ਬਈ, ਤੇ ਉਹ ਲੈਣ ਆਇਆ ਸੀ, ਕਹਿੰਦਾ ਮੈਂ ਫੇਰ ਛੱਡੂੰਗਾ। ਮੈਂ ਇਹ ਦੋ ਤਿੰਨ ਬਾਜ਼ੀਆਂ ਛੱਡਣੀਆਂ, ਮੈਂ ਤੂੰ ਛੱਡ ਲੈ, ਆਪਣੇ ਹੱਥ ਖੜੇ ਆ ਹਨਾ। ਤੇ ਦਾਣੇ ਪਾਉਣ ਆਇਆ ਸੀ ਬਈ ਕਬੂਤਰਾਂ ਨੂੰ। ਇੱਧਰ ਕਬੂਤਰ ਵਾਲੇ ਪਾਸੇ ਵੀ ਦਾਣੇ ਵੀ ਪਾਤੇ ਤੇ ਵਾਟਰ ਵੀ ਪਾਤਾ ਆਪਣਾ ਹਨਾ। ਇਹਨਾਂ ਨੂੰ ਇੱਕ ਮਿੰਟ ਭੇੜ ਦਈਏ, ਖੜ੍ਹ ਜਾ। ਐਦਾਂ ਜਿੰਦੇ ਲਾਉਣ ਨੂੰ ਕੀ ਆ, ਬਸ ਐਂ ਲਾ ਕੇ ਐਂ ਰੱਖ ਚੱਲਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇੱਧਰ ਆ ਕਬੂਤਰਾਂ ਨੂੰ ਵੀ ਪਾਤਾ ਵੀ ਦਾਣਾ ਪਾਣੀ, ਠੀਕ ਹੈ, ਖਾਈ ਜਾਂਦੇ ਹੈਗੇ। ਤੇ ਇਹਨਾਂ ਦੇ ਵੀ ਬਸ ਬਾਰ ਬਾਰ ਨਾਲ ਭੇੜ ਚੱਲ ਗਏ। ਤੇ ਬਾਲਟੀ ਰੱਖ ਦਈਏ ਆਪਣੀ ਅੰਦਰ, ਇੱਧਰ ਪੱਖਾ ਵੀ ਅੰਦਰ ਕਰ ਦਈਏ, ਬੋਟਲ ਬੋਟਲ ਜੀ ਚੱਕ ਕੇ ਸਮਾਨ ਸਾਂਭਦੇ ਆ ਮੈਂ। ਸਾਰਾ ਸਮਾਨ ਦਿੱਤਾ ਸਾਂਭ, ਕਬੂਤਰਾਂ ਨੂੰ ਦਾਣਾ ਪਾਣੀ ਪਾਤਾ, ਠੀਕ ਹੈ। ਤੇ ਬਸ ਹੋਰ ਤਾਂ ਕੁਝ ਰਹਿ ਨਹੀਂ ਗਿਆ। ਹਾਂ ਸੱਚ ਵੀ ਹੁਣ ਆਪਾਂ ਵਿਹਲੇ ਆਹ ਹਵਾ ਕਿੱਧਰੋਂ ਆਉਂਦੀ ਓਏ? ਇੱਧਰ ਦੀ ਆਉਂਦੀ ਆ, ਐਂ ਦੀ ਟੱਪ ਚੱਲਦੀ ਆ, ਕਿਆ ਬਾਤਾਂ ਨੇ। ਤੇ ਮੈਂ ਵਿਹਲਾ ਕਮੈਂਟ ਪੜ੍ਹਨ ਤੇ ਹੀ ਆ ਹਨਾ, ਤੇ ਜਿਹੜੀ ਕੱਲ੍ਹ ਪਰਸੋਂ ਵੀਡੀਓ ਪਾਈ ਹੈ ਨਾ ਜਿਹੜੀ ਆਪਾਂ ਹਨਾ, ਵੀ ਕਬੂਤਰ ਬੰਦ ਆ ਆਪਣੇ, ਨਾਲੇ ਮੈਂ ਵਿੱਚ ਦੱਸਿਆ, ਮੈਂ ਚੰਗੀ ਤਰ੍ਹਾਂ ਦੱਸਿਆ ਵਿੱਚ, ਪੰਜਾਬੀ 'ਚ ਦੱਸਿਆ ਵੀ ਬਾਈ ਮੈਂ ਸਾਰਾ ਕੁਝ ਕਰ ਕਰਕੇ ਦੇਖ ਲਿਆ। ਉਹ ਬਾਈ ਯਾਰ ਹੁਣ ਕੀ ਆਖਾਂ ਮੈਂ ਕਮੈਂਟ ਵਾਲਿਆਂ ਨੂੰ, ਕਈ ਵਿਚਾਰੇ ਹਜੇ ਜਿਹੜੇ ਰੱਬ ਦੇ ਜੀ ਆ ਹਨਾ, ਉਹ ਆਖੀ ਨੇ ਤੂੰ ਲਿਵ 52 ਹੀ ਪਾ ਦੇ। ਉਹ ਭਾਈ ਲਿਵ 52 ਮੈਂ ਕਦੋਂ ਦਾ ਪਾਉਣਾ ਹੈ ਮੇਰੇ ਵੀਰੋ, ਲਿਵ 52 ਦੀਆਂ ਮੈਂ ਸੀਸੀਆਂ ਤੇ ਸੀਸੀਆਂ ਮੁਕਾ ਤੀਆਂ ਪਾ ਪਾ ਕੇ, ਠੀਕ ਹੈ ਕਿ ਨਹੀਂ? ਇੱਕ ਕਹਿੰਦਾ ਕਿ ਹਰੜ ਲਾ ਦਿਓ। ਬਾਈ ਮੈਂ ਜਦੋਂ ਤੁਹਾਨੂੰ ਕਹੀ ਜਾਂਦਾ, ਇੱਕ ਮਿੰਟ ਯਾਰ ਖੜ੍ਹ ਜਾਓ। ਆਹ ਹਰੜਾਂ ਪਈਆਂ ਮੇਰੇ ਕੋਲੇ, ਆਹ ਜਲਾਬ ਪਿਆ ਮੇਰੇ ਕੋਲੇ ਹਰੜਾਂ ਦਾ। ਇਹ ਬਈ ਮੈਂ ਬੁੰਡ 'ਚ ਲੈਣ ਨੂੰ ਰੱਖਿਆ ਗਿਆ ਇੱਥੇ ਯਾਰ? ਜਦੋਂ ਮੈਂ ਕਹਿ ਤਾ ਵੀ ਮੈਂ ਸਾਰਾ ਕੁਝ ਟਰਾਈ ਕਰ ਲਿਆ ਭਰਾ ਮੇਰੋ, ਸਾਰਾ ਕੁਝ ਟਰਾਈ ਕਰ ਲਿਆ ਮੈਂ, A to Z ਸਾਰਾ ਕੁਝ ਬਈ, ਹਜੇ ਵੀ ਨਹੀਂ ਤੁਹਾਨੂੰ ਸਮਝ ਆਉਂਦੀ। ਬਾਕੀ ਗੱਲ ਮੁੱਕੀ ਆ, ਤੁਹਾਡੇ ਨਾਲ ਭਕਾਈ ਨਹੀਂ ਹੁੰਦੀ ਹਨਾ, ਮੇਰੇ ਤੋਂ ਇੰਨੀ ਕਪੈਸਿਟੀ ਹੈ ਨਹੀਂ ਮੇਰੇ 'ਚ ਬਈ, ਪਹਿਲਾਂ ਹੀ ਮੈਂ ਤਾਂ ਅੱਕਿਆ ਥੱਕਿਆ ਪਿਆ ਹੈਗਾ। ਜਿਹੜੇ ਵੀ ਭਰਾ ਨੂੰ ਲੱਗਦਾ ਹੈ ਵੀ ਮੈਂ ਐਂ ਕਰ ਦੂੰ, ਮੈਂ ਕਬੂਤਰ ਸੈੱਟ ਕਰ ਦੂੰ, ਮੇਰਾ ਨੁਕਤਾ ਚੱਲ ਜੂ ਕਬੂਤਰਾਂ ਤੇ, ਠੀਕ ਹੈ, ਆਪਣੇ ਕੋਲ ਇੱਥੇ ਘਰ ਪਿਆ ਹੈਗਾ, ਕੋਈ ਰੋਕ ਟੋਕ ਨਹੀਂ। ਆ ਦੋ ਖੁੱਡੇ ਐ, ਪਾਣੀ ਐ ਕੋਲੇ, ਦਾਣੇ ਐ, ਉਹ ਬਦਾਮ ਪਏ ਐ, ਸਾਰਾ ਸਮਾਨ ਪਿਆ A to Z, ਜਿਹੜੀਆਂ ਦੇਸੀ ਅੰਗਰੇਜ਼ੀ ਹਰੇਕ ਦਵਾਈਆਂ, ਹਰੇਕ ਨੁਕਤੇ ਜੇ ਹੈ ਨਹੀਂ ਤਾਂ ਮੈਂ ਪੈਸੇ ਲਾ ਕੇ ਲਿਆ ਦੂੰਗਾ ਤੁਹਾਨੂੰ। ਪਿੰਜਰੇ, ਪੱਖਾ, ਕੂਲਰ ਵੀ ਲਾ ਦੂੰਗਾ, ਸਾਰਾ ਕੁਝ ਹੱਲ ਕਰ ਦੂੰਗਾ। ਜਿਹੜੇ ਭਰਾ ਦੇ ਚਿੱਤ 'ਚ ਵਹਿਮ ਹੈ ਵੀ ਆਹ ਨੁਕਤੇ ਨਾਲ ਮੈਂ ਕਬੂਤਰ ਲੋਟ ਕਰ ਦੂੰ, ਇਹਦੇ ਨਾਲ ਮੈਂ ਨੁਕਤੇ ਨਾਲ ਕਬੂਤਰ ਲੋਟ ਕਰ ਦੂੰਗਾ, ਉਹ ਬਈ ਮੇਰੇ ਕੋਲੇ ਇੱਥੇ ਆ ਜੇ। ਜੀ ਆਇਆਂ ਨੂੰ, ਆਹ ਖੁੱਡੇ, ਕਬੂਤਰ, ਸਾਰਾ ਕੁਝ A to Z ਦੇ ਦੂੰਗਾ। ਜੇ ਕਬੂਤਰ ਨਾ ਲੋਟ ਹੋਏ, ਫੇਰ ਮੈਂ ਬੁੰਡ ਕੁੱਟੂੰਗਾ, ਪਹਿਲਾਂ ਦੱਸੀ ਜਾਂਦਾ ਹੈਗਾ, ਠੀਕ ਹੈ ਕਿ ਨਹੀਂ? 10 ਦਿਨ ਰਹਿ ਲਏ ਆ ਕੇ ਇੱਥੇ, ਰੋਟੀ ਪਾਣੀ ਖਾਣ ਪੀਣ ਨੂੰ ਐਨ ਸਾਰਾ ਕੁਝ ਵਧੀਆ, ਓਕੇ ਰਿਪੋਰਟਾਂ। ਜੇ ਕਬੂਤਰ ਫਿਰ ਵੀ ਨਾ ਲੋਟ ਹੋਏ ਤਾਂ ਇਹਦੂੰ ਪਹਿਲਾਂ ਮੈਂ ਦੱਸ ਕੇ ਹਟਿਆ ਹਨਾ, ਇੱਥੇ ਆ ਜਾਓ, ਕਰ ਲਓ, ਆਪਣੇ ਹੱਥ ਖੜੇ ਆ ਹਨਾ। ਜੇ ਕਬੂਤਰ ਸੈੱਟ ਹੁੰਦੇ ਆ ਤੁਹਾਡੇ ਤੇ, ਉਹਨਾਂ ਦਾ ਹਾਜ਼ਮਾ ਸੈੱਟ ਹੁੰਦਾ, ਕੁਝ ਵੀ ਹੁੰਦਾ, ਤੁਸੀਂ ਆ ਕੇ ਕਰ ਲਓ, ਤੁਹਾਡੇ ਹਵਾਲੇ ਆ ਬਸ, ਠੀਕ ਹੈ। ਜਿਹੜੇ ਨੇ ਆਉਣਾ ਹੋਇਆ, ਜੀ ਆਇਆਂ ਨੂੰ, ਫੋਨ ਕਰ ਲਓ ਮੈਨੂੰ ਵੀ ਬਈ ਮੈਂ ਤੇਰੇ ਕਬੂਤਰ ਉਡਾਉਣੇ ਆ ਕੇ, ਆ ਕੇ ਉਡਾ ਲਿਓ। ਜੇ ਨਾ ਸੈੱਟ ਹੋਏ ਫੇਰ ਤੁਹਾਨੂੰ ਮੈਂ ਗੱਲ ਦੱਸ ਕੇ ਹਟਿਆ, ਵਾਰੀ ਵਾਰੀ ਗਾਲ ਕੱਢਦਾ ਹੀ ਭੈੜਾ ਲੱਗਦਾ ਹਨਾ ਮੈਂ, ਫੇਰ ਮੈਂ ਗਲੀਸ ਕਰੂੰਗਾ, ਸਿੱਧਾ ਹੀ ਹਿਸਾਬ ਹੈ ਮੇਰੇ ਕੋਲ ਤਾਂ। ਤੇ ਹੁਣ ਬਾਈ ਬਣੇ ਹਜੇ ਵੀ ਕੁਝ ਕਮੈਂਟ ਕਰਨਗੇ ਹਨਾ, ਉਹਨਾਂ ਦਾ ਕੋਈ ਹੱਲ ਨਹੀਂ ਭਰਾ ਮੇਰੇ ਕੋਲੇ। ਯਾਰਾਂ ਨੇ ਕੂਲਰ 'ਚ ਪਾ ਰੱਖਿਆ ਪਾਣੀ ਆਪਦਾ ਘਰੇ ਨਜ਼ਾਰੇ ਨਾਲ, ਠੀਕ ਹੈ। ਮੋਬਾਈਲ ਆ ਫੁੱਲ ਚਾਰਜ, ਏਅਰਪੋਡ ਆ ਫੁੱਲ ਚਾਰਜ, ਜਾ ਕੇ ਖੇਡਦੇ ਆ PUBG ਹਨਾ। ਆਥਣੇ ਆਵਾਂਗੇ, ਆਥਣੇ ਦੇਖਾਂਗੇ ਕੀ ਬਣਦਾ ਹੈਗਾ ਸਾਰਾ। ਯਾਰ ਇੱਕ ਇੱਧਰ ਕਬੂਤਰ ਆਪਣਾ ਬਿਮਾਰ ਹੋਏ ਪਏ, ਇੱਧਰਲੇ ਕਬੂਤਰ ਵੀ ਯਾਰ, ਵੈਸੇ ਤੁਹਾਨੂੰ ਸਹੀ ਦੱਸਾਂ ਨਾ, ਇੱਧਰ ਤੋਤਾ ਬਿਮਾਰ ਹੋਇਆ ਪਿਆ ਆਪਣਾ, ਦੇਖੋ ਲੈ। ਹੁਣ ਉਹ ਨਹੀਂ ਪਤਾ ਵੀ ਇਹਨਾਂ ਨੂੰ ਪਾਣੀ ਦਾਣਾ ਘੱਟ ਪਿਆ, ਕੀ ਗੱਲ ਬਣੀ ਹਨਾ। ਸੈੱਟ ਨਹੀਂ ਕਬੂਤਰ ਯਾਰ ਤੋਤਾ ਇੱਧਰੋਂ, ਜਾਂ ਯਾਰ ਉਹ ਬਚੀ ਕਬੂਤਰ ਆਪਦੇ ਛੱਡ ਜਾਂਦੇ ਇੱਥੇ, ਤੇ ਉਹਦਾ ਕਰਕੇ ਵੀ ਹੋ ਸਕਦਾ ਯਾਰ ਬਈ। ਉਹਨੂੰ ਵੀ ਕਹਿਣਾ ਭਰਾ ਯਾਰ ਹਨਾ, ਲੈ ਆ ਯਾਰ, ਐਵੇਂ 100 ਬਿਮਾਰੀਆਂ ਚੱਲੀ ਜਾਂਦੀਆਂ, ਮਾਰਾਂ ਤਾਂ ਪਹਿਲਾਂ ਹੀ ਪਈ ਜਾਂਦੀਆਂ, ਉੱਤੋਂ ਜਮਾਂ ਹੀ ਰਗੜੇ ਜਾਵਾਂਗੇ। ਆ ਤੋਤਾ ਬਿੱਠਾਂ ਮਾਰੀ ਜਾਂਦਾ ਪਾਣੀ ਵਾਲੀਆਂ ਯਾਰ, ਇਕੱਠਾ ਜਿਹਾ ਹੋਇਆ ਫਿਰਦਾ। ਕੱਲ੍ਹ ਦਾ ਦੇਖਿਆ ਮੈਂ, ਕੱਲ੍ਹ ਦਾ ਨੋਟਿਸ ਕੀਤਾ ਇਹਨੂੰ ਮੈਂ, ਕਬੂਤਰ ਸੈੱਟ ਨਹੀਂ ਆਪਣਾ ਤੋਤਾ, ਬਿਮਾਰ ਹੀ ਹੈ। ਚਲੋ ਕੋਈ ਨਾ, ਇਹਨੂੰ ਵੀ ਆਥਣੇ ਦੇਵਾਂਗੇ ਦੋ। ਤੇ ਇੱਧਰਲੇ ਘਰੇ ਆਏ ਸੀ ਭਾਈ, ਫੋਨ ਚਾਰਜ ਲਾਉਣ, ਹਨਾ। ਕੋਈ ਘਰ ਵਾਲੇ ਹੋਰ ਮਤਲਬ ਕਿਸੇ ਵੀ ਚਾਰਜਰ ਤੇ ਆਪਣਾ ਫੋਨ ਨਹੀਂ ਚਾਰਜ ਲੱਗਦਾ, ਸਿਰਫ ਆਹ ਕੇਬਲ ਹੀ ਚਾਰਜ ਕਰਦੀ ਹੈ। ਤਾਂ ਕਰਕੇ ਉਧਰੋਂ ਮੈਨੂੰ ਆਉਣਾ ਪਿਆ ਸਪੈਸ਼ਲ ਚੱਲ ਕੇ। ਤੇ ਫੋਨ ਕਰ ਲਿਆ ਚਾਰਜ ਭਾਈ ਆਪਾਂ। ਤੇ ਮੇਰੀ ਰਾਏ ਆ ਯਾਰ ਬਾਬਿਓ ਵੀ ਵਾਲ ਵੂਲ ਹਨਾ ਜ਼ਿਆਦਾ ਵੱਡੇ ਜਿਹੇ ਪਏ, ਹੋਰ ਹੀ ਹੁਲਗਾ ਆ, ਖਰਾਬ ਹੀ ਹੋਇਆ ਪਿਆ, ਉਹ ਤਾਂ ਵੈਸੇ ਵੀ ਖਰਾਬ ਹੀ ਹੈ। ਤੇ ਮੇਰੀ ਰਾਏ ਵੀ ਯਾਰ ਚੱਲ ਕੇ ਅਮਨ ਤੋਂ ਵਾਲ ਹੀ ਨਾ ਕਟਾ ਲੈ ਕੇ, ਵਿਹਲੇ ਤਾਂ ਹੈਗੇ ਆ ਆਪਾਂ ਹਨਾ। ਤੇ ਇੱਧਰ ਕਬੂਤਰਾਂ ਦੇ ਦਾਣੇ ਦੂਣੇ ਚੱਕ ਤੇ ਮੈਂ, ਕੋਈ ਦਿੱਕਤ ਨਹੀਂ। ਹਜੇ ਇੱਕ ਵਾਰੀ ਹੋਰ ਕੱਲ੍ਹ ਨੂੰ ਮਾੜਾ ਮੋਟਾ ਕੁਛ ਕਰਕੇ ਦੇਖਾਂਗੇ। ਚਲੋ ਦਾਣਿਆਂ ਦਾ ਤਾਂ ਫਿਰ ਵੀ ਮਤਲਬ ਵੀ ਟਾਈਮ ਹੁੰਦਾ ਹੀ ਆ ਨਾ, ਵੀ ਆਪਦਾ 11-12 ਵਜੇ ਤੋਂ ਪਹਿਲਾਂ ਚੱਕ ਹੀ ਦੇਵੇ। ਕਈ ਵਾਰੀ ਕੀੜਾ ਉੱਠਿਆ ਹੁੰਦਾ ਮਨ 'ਚ, ਫੇਰ ਓਲੇ ਮਾਰਨੇ ਪੈ ਜਾਂਦੇ ਆ। ਟਾਈਮ ਹੋ ਗਿਆ ਉਹ ਲਗਭਗ 5 ਵੱਜ ਗਏ ਬਈ, ਤੇ ਹੁਣ ਨਿਕਲਿਆ ਬਾਹਰ ਆਪਦਾ। ਨਜ਼ਾਰਾ ਹੀ ਆ ਯਾਰ ਹਨਾ, ਇਹ ਜ਼ਿੰਦਗੀ ਤੋਂ ਕਿੱਧਰ ਫਿਰਦੇ ਸੀ ਆਪਾਂ ਪਾਸੇ ਭੁੱਲੇ ਭਟਕ। ਹਾਂ ਮੋਤੀ ਪੁੱਤ ਕਿਵੇਂ ਆ? ਛੱਡ ਕੇ ਤੈਨੂੰ ਬਾਜੀ ਲਾ ਕੇ ਮੋਤੀ ਭਸਮ, ਹੈਂ ਦੱਸ। ਪਾਣੀ ਤੇ ਨਾ ਜੀ, ਦੇਖ ਲਾ। ਚਲੋ ਬਾਬੇ ਚੱਲ ਗਏ ਯਾਰ, ਹੁਣ ਵਾਲ ਕਟਾ ਕੇ ਆਉਣੇ ਆ ਆਪਾਂ। ਅਮਨ ਆ ਗਿਆ, ਫੋਨ ਲਾਇਆ ਸੀ ਤੇ ਮੀਤੇ ਦਾ ਪਲਾਸ ਬਹੁਤ ਟਾਈਮ ਹੋ ਗਿਆ ਆਪਣੇ ਕੋਲੇ ਪਿਆ, ਤੇ ਇਹ ਵੀ ਉਹਨੂੰ ਉਹਦਾ ਵਾਪਸ ਕਰ ਦਈਏ ਵਿਚਾਰੇ ਦਾ ਆਪਾਂ। ਬੋਝ ਉਹ ਉਦੋਂ ਹੀ ਲਾ ਦੇ ਸੀ। ਧੁੰਦਲਾ ਕਿਉਂ ਹੋਇਆ ਪਿਆ ਯਾਰ, ਕੀ ਗੱਲ ਹੈ?
ਕੈਮਰਾ ਸਾਫ਼ ਕਰੋ।
ਕਰ ਦਿੰਨੇ ਆ। ਲੀਜੀਏ ਬ੍ਰੋ। ਨਹੀਂ ਬ੍ਰੋ, YouTube ਤੇ ਪਾਉਣੀ ਹੈ। YouTube ਤੇ ਤੁਹਾਨੂੰ ਵਰਲਡ ਵਾਈਡ ਫੇਮਸ ਕਰਨਾ ਹੈ। ਲਓ ਜੀ, ਵਾਲ ਕੱਟਦੇ ਆ ਲਗਭਗ। ਧੱਕਾ ਜਿਹਾ ਕਿਵੇਂ ਕਰੀ ਜਾਂਦਾ ਬਈ? ਇਹ ਹੈ ਸਾਡਾ ਅਮਨ ਹੇਅਰ ਸਲੂਨ ਵਾਲਾ, ਵਨ ਆਫ the best, ਕੀ ਕਹਿੰਦੇ ਉਹਨਾਂ ਨੂੰ, ਬਾਰਬਰ, ਭੁੱਲ ਗਿਆ ਸੀ ਮੈਂ। ਸਹੀ ਹੈ, ਸਹੀ ਹੈ। ਕਿਆ ਬਾਤਾਂ ਨੇ। ਆਪ ਨੂੰ ਆਪ ਹੀ ਪੰਪ ਦੇਈ ਜਾਂਦਾ ਮੈਂ, ਤੂੰ ਦੇ ਦਿਆ ਕਰ ਦੋ ਚਾਰ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰੀਆਂ ਨੂੰ ਦਾਣੇ ਵੀ ਪਾਤੇ ਤੇ ਪਾਣੀ ਵੀ ਪਾਤਾ ਬਈ। ਓਕੇ ਰਿਪੋਰਟ, ਇਹਨਾਂ ਨੂੰ ਲਾ ਦੇ ਲੌਕ। ਲਓ ਜੀ, ਤੇ ਇੱਧਰ ਕਬੂਤਰਾਂ ਵਾਲੇ ਪਾਸੇ ਵੀ ਦਾਣਾ ਐਂਡ ਪਾਣੀ ਪਾਤਾ। ਓਕੇ ਬਈ ਰਿਪੋਰਟਾਂ, ਤੇ ਲਾ ਦਈਏ ਲੌਕ ਇਹ ਦੋਵੇਂ ਖੁੱਡਿਆਂ ਨੂੰ। ਕਬੂਤਰਾਂ ਨੂੰ ਤਾਂ ਪਾਣੀ ਪੂਣੀ ਪਿਆਉਣਾ ਬਣਦਾ ਬਈ, ਤੇ ਮੈਂ ਕਿਹਾ ਚੱਲ ਓਨੇ ਪਸ਼ੂਆਂ ਨੂੰ ਪਾਣੀ ਪਿਆ ਦਿਆ ਕਰੀਏ ਵਿਚਾਰਿਆਂ ਨੂੰ, ਠੀਕ ਹੈ ਕਿ ਨਹੀਂ? ਪਹਿਲਾਂ ਸਾਰਾ ਦਿਨ ਉਹਨਾਂ ਤੇ ਮੱਥਾ ਮਾਰੀ ਜਾਂਦੇ ਸੀ, ਪਾਣੀ ਖਿਚਾਈ ਜਾਂਦੇ ਸੀ। ਇਹਨਾਂ ਦਾ ਤਾਂ ਕੰਮ ਸੌਖਾ ਯਾਰ ਸਾਰੇ ਕੰਮ ਨਾਲੋਂ, ਹਨਾ, ਹੋਰ ਸਾਰਾ ਕੰਮ ਸੌਖਾ ਹੈ, ਕਬੂਤਰਾਂ ਦਾ ਕੰਮ ਬਹੁਤ ਔਖਾ ਬਾਬੇ, ਹਨਾ। ਇਹਦਾ ਦਾ ਕੀ ਆ, ਬਾਲਟੀ ਧਰੀ ਪੀ ਲਈ, ਚੱਕ ਲਈ, ਬਸ ਇੰਨਾ ਹੀ ਕੰਮ ਹੁੰਦਾ। ਉਹ ਭਾਈ ਪਲਟਾ ਵੇਖਣੇ, ਖੜਕਾ ਕੇ ਸੌ ਪੰਗਾ, ਹਨਾ। ਚਲੋ ਕੋਈ ਨਾ, ਇਹ ਮੈਨੂੰ ਲੱਗਦਾ ਹੋਰ ਪੀਊਗੀ ਇੱਕ ਬਾਲਟੀ, ਹਜੇ ਲਿਆਵਾਂ ਇਹਦੇ ਵਾਸਤੇ। ਲਓ ਜੀ, ਪੀ ਲਿਆ ਖੰਡ ਨੇ ਪਾਣੀ, ਦੋ ਬਾਲਟੀਆਂ ਪੀ ਗਈ। ਚੱਕ ਦਈਏ ਭਾਈ, ਓਕੇ ਵੀ ਰਿਪੋਰਟ। ਇੰਨਾ ਹੀ ਕੰਮ ਸੀਗਾ ਬਾਬਿਓ। ਤੇ ਹੁਣ ਆਪਾਂ ਉਧਰਲੇ ਕਬੂਤਰਾਂ ਕੰਨੀ ਚੱਲੀਏ ਯਾਰ। ਲਓ ਜੀ, ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਮੈਂ ਕਿਹਾ ਦਾਣਾ ਪਾਣੀ। ਤੇ ਇਹਦੇ 'ਚ ਬਈ ਅੱਜ ਆਪਾਂ ਪਾਊਡਰ ਪਾਇਆ ਹੈਗਾ ਪਾਣੀ 'ਚ, ਟੈਟਰਾਸਾਈਕਲੀਨ ਤੇ ਲੈਕਸਨ ਦਾ ਬਾਬਿਓ। ਇੱਕ ਮਿੰਟ, ਪਹਿਲਾਂ ਇਹਨੂੰ ਭਰ ਦਿਆਂ ਮੈਂ ਚੰਗੀ ਤਰ੍ਹਾਂ।
ਭਰ ਗਿਆ। ਤੇ ਚੱਕਰ ਕੀ ਹੈ ਨਾ ਬਈ, ਕਬੂਤਰ ਢਿੱਲੇ ਆ ਯਾਰ, ਕਬੂਤਰ ਕੁਝ ਗਿਣਵੇਂ ਚੁਣਵੇਂ ਕਬੂਤਰ ਢਿੱਲੇ ਆ। ਇੱਕ ਸਾਰਿਆਂ ਨਾਲੋਂ ਵੱਧ ਢਿੱਲਾ ਕਬੂਤਰ ਆਪਣਾ ਤੋਤਾ ਮੇਨ ਹਨਾ, ਆਪਣਾ ਤੋਤਾ। ਉਹ ਮਾੜਾ ਜਿਹਾ ਗੱਲ ਜੀ ਨਹੀਂ ਬਣੀ ਯਾਰ, ਬੜੀ ਵਧੀਆ ਜੀ ਗੱਲ ਜੀ ਬਣਾਉਂਦਾ ਸੀ। ਮੈਂ ਕਹਿਣ ਲੱਗਾ ਸੀ ਆਪਣੇ ਤੋਤਾ ਖੰਡ ਢਿੱਲੀ ਹੈ ਹਨਾ, ਤੇ ਕੋਈ ਚੱਕਰ ਨਹੀਂ, ਹੋ ਜਾਣਾ ਸੈੱਟ ਨੇ। ਇੱਕ ਲੈਕਸਨ ਪਾਤਾ ਤੇ ਇੱਕ ਟੈਟਰਾਸਾਈਕਲਿਨ। ਵੈਸੇ ਤਾਂ ਕੱਲਾ ਟੈਟਰਾਸਾਈਕਲਿਨ ਵੀ ਬਹੁਤ ਹੈ। ਚਲੋ ਮੈਂ ਕਿਹਾ ਦੋਵੇਂ ਪਏ ਆ, ਦੋਵਾਂ ਦੇ ਇੱਕ ਇੱਕ ਚਮਚਾ ਮਾਰਿਆ ਆਪਾਂ ਤੇ ਓਕੇ ਹੋ ਗਈ ਰਿਪੋਰਟ। ਤੇ ਇੰਨੀ ਨਾਲ ਕੋਈ ਜਿਹੜੀ ਘਾਟ ਵਾਧ ਹੋਈ ਹਨਾ ਮਾੜੀ ਅੰਦਰ, ਆ ਦੇਖੋ ਲੈ, ਉਹ ਵਿੱਚ ਹੀ ਕੁਝ ਨਹੀਂ ਰਿਹਾ ਉਹਦੇ, ਲੈ ਕੱਲਾ ਪਾਣੀ ਪੀਂਦਾ ਆ ਕੇ ਵਿਚਾਰਾ। ਲਓ ਜੀ, ਤੇ ਨਾਲ ਦੀ ਨਾਲ ਇਹਨੂੰ ਪਾਈਏ ਦਾਣੇ ਵੀ। ਅੱਜ ਥੋੜੇ ਵੱਧ ਪਾ ਦੇ, ਕੱਲ ਘੱਟ ਪਾਏ ਸੀ, ਭੁੱਖ ਮੰਨਦੇ ਆ ਨਾ। ਆਇਓ ਆਇਓ ਆਇਓ, ਖਾ ਲਓ ਓਏ। ਤੇ ਓਕੇ ਹੋ ਗਈ ਰਿਪੋਰਟ। ਹਾਂਜੀ। ਤੇ ਹਾਂ ਸੱਚ, ਇੱਕ ਮੇਨ ਚੀਜ਼ ਤਾਂ ਰਹਿ ਹੀ ਗਈ ਸੀਗੀ, ਵਾਲ ਵੀ ਕਟਾ ਲਿਆਂਦੇ ਬਈ। ਉਹਦੇ ਸਾਹਮਣੇ ਪਹਿਲਾਂ ਮੈਂ ਨਹੀਂ ਕਹਿੰਦਾ ਕਰੋ ਚੈੱਕ, ਹੁਣ ਕਹਿਣਾ ਕਰੋ ਚੈੱਕ ਆਪਣੇ ਵਾਲ। ਪਹਿਲਾਂ ਕਹਿੰਦੇ ਸੀ ਕਰੋ ਚੈੱਕ ਆਪਣਾ ਪੱਠਾ ਪੱਠੀ, ਕਬੂਤਰ ਕਬੂਤਰੀ। ਦੇਖੋ ਸਹੀ ਹੈ ਨਾ, ਪਹਿਲਾਂ ਨਾਲੋਂ ਫਰਕ ਪਿਆ ਮਾੜਾ ਮੋਟਾ। ਤੇ ਛੋਟੇ ਕਰਾ ਲਿਆਂਦੇ ਅੱਗੇ ਨਾਲੋਂ ਹੁਣ, ਜ਼ਿਆਦਾ ਗਰਮੀ ਸੀ, ਇੱਕ ਮੇਨ ਕੱਟ ਇੱਥੇ ਹੁੰਦਾ ਹੀ ਹੈ, ਤਾਂ ਆਪਣਾ ਕੌਮੀ ਨਿਸ਼ਾਨ ਹੈ। ਤੇ ਉਮੀਦ ਹੈ ਹੁਣ ਆਪਾਂ ਨਹਾ ਲਈਏ ਟਾਈਮ ਨਾਲ ਯਾਰ ਹਨਾ, ਤੇ ਉਦੋਂ ਬਾਅਦ ਕਬੂਤਰਾਂ ਨੂੰ ਦਹੀਂ ਦੂਹੀਂ ਦੇਣੀ ਹੈ। ਮੈਥੋਂ ਨਹੀਂ ਰਿਹਾ ਜਾਂਦਾ ਯਾਰ, ਕੀ ਕਰਗੇ ਤੋਂ ਕਬੂਤਰ ਬੈਠੇ ਹੋਣ ਨਾ। ਕੁਝ ਆਸੇ ਪਾਸੋਂ ਭਰਾ ਮਿੱਤਰ ਫੋਨ ਕਰਦੇ ਆ, ਬਾਈ ਤੂੰ ਕੱਢ ਲਾ, ਤੂੰ ਉਡਾ ਲਾ, ਕੋਈ ਨਾ। ਕੋਈ ਕਹਿੰਦਾ ਮੈਂ ਛੱਡਣੇ ਆ ਬਾਈ ਤੇਰੇ ਕੋਲੋਂ, ਮੈਂ ਛੱਡ ਲੂੰਗਾ, ਤੂੰ ਕੱਢ ਲਾ ਕਬੂਤਰ ਹਨਾ। ਤਾਂ ਕਰਕੇ ਚਲੋ ਕੋਈ ਨਾ, ਦਹੀਂ ਵਗੈਰਾ ਦਿੰਦੇ ਆ, ਕੋਈ ਹੋਰ ਮਾੜਾ ਮੋਟਾ ਕਰ ਦਿਆਂਗੇ। ਤੇ ਕੁਝ ਦਿਨਾਂ ਦੀ ਰੈਸਟ ਤੋਂ ਬਾਅਦ ਤੇ ਫੇਰ ਕੱਢਾਂਗੇ ਦੂਰੀ ਯਾਰ ਆਪਾਂ। ਤੇ ਫੇਰ ਵੀ ਜੇ ਨਾ ਗੱਲ ਬਣੀ, ਫੇਰ ਤੁਹਾਨੂੰ ਪਤਾ ਹੀ ਹੈ। ਬਾਕੀ ਓਨਾ ਤਿਆਰੀ ਨਾਲ ਨਹੀਂ ਕੱਢਦੇ, ਨਾਰਮਲ ਜਿਹਾ ਕੰਮ ਰੱਖਣਾ। ਪੰਜ ਸੱਤ ਕਬੂਤਰ ਕੱਢ ਰਹੇ ਆ ਮੇਨ ਮੇਨ ਜਿਹੜੇ ਛੱਡਣੇ ਆ, ਜਿਨ੍ਹਾਂ ਦੀ ਆਪਾਂ ਨੂੰ ਚੱਸ ਆ ਵੀ ਆਪਾਂ ਉਡਾ ਗਏ। ਆ ਗਏ ਜੀ ਇੱਧਰਲੇ ਘਰੇ ਤੇ ਹਨੇਰੀ ਵੀ ਆ ਚੁੱਕੀ ਹੈ। ਵੈਸੇ ਆਪਾਂ ਨੂੰ ਹਨੇਰੀ ਦੀ ਉਹ ਵਾਰਨਿੰਗ ਹਨਾ, ਅਲਰਟ ਪਹਿਲਾਂ ਹੀ ਮਿਲ ਜਾਂਦਾ ਹੁੰਦਾ ਹੈਗਾ, ਲਗਭਗ 2, 2.5, 3 ਘੰਟੇ ਪਹਿਲਾਂ ਹੀ ਪਤਾ ਲੱਗ ਜਾਂਦਾ ਹੁੰਦਾ ਵੀ ਹਨੇਰੀ ਆਉਣ ਵਾਲੀ ਹੈ। ਤੇ ਚਲੋ ਕੋਈ ਚੱਕਰ ਨਹੀਂ, ਤਾਂ ਹੀ ਫਿਰ ਮੈਂ ਪਹਿਲਾਂ ਹੀ ਟਾਈਮ ਨਾਲ ਨਹਾ ਨੂਹ ਲਿਆ, ਰੋਟੀ ਖਾ ਲਈ, ਫੋਨ ਚਾਰਜ ਕਰ ਲਿਆ ਆਪਣਾ 70-80%, ਠੀਕ ਹੈ। ਤੇ ਇੱਧਰਲੇ ਘਰੇ ਆਇਆ ਸੀਗਾ ਬਈ, ਮੰਨ ਕੇ ਚੱਲ ਵੀ ਥੋੜਾ ਮੋਟਾ ਸਮਾਨ ਸਮੂਨ ਦੇ ਭਿਉਣ ਹਨਾ, ਜਿਵੇਂ ਆਹ ਦੋ ਗਲਾਸਾਂ ਇਹਨਾਂ 'ਚ ਭਿਉਂਤਾ ਪਿਆ ਹੈ ਤੇ ਇੱਕ ਇਹਦੇ 'ਚ ਭਿਉਂਤਾ, ਠੀਕ ਹੈ ਕਿ ਨਹੀਂ। ਤੇ ਆਹ ਤਾਂ ਬਦਾਮ ਹੈ, ਉਹ ਤਾਂ ਪਹਿਲਾਂ ਵਾਲੇ ਆ ਹਨਾ। ਤੇ ਸਮਾਨ ਸਮੂਨ ਤਾਂ ਯਾਰ ਇਹੋ ਜਿਹੀ ਕੋਈ ਗੱਲ ਨਹੀਂ ਨਾ, ਸਾਰੇ ਹੀ ਪਿਆ ਯਾਰ, ਵਾਧੂ ਪਿਆ ਹੈਗਾ, ਐਂ ਕੋਈ ਚੱਕਰ ਨਹੀਂ। ਤੇ ਆ ਫੇਰ ਆਪਾਂ ਗੱਲ ਕਰ ਲੈਂਦੇ ਹਾਂ ਹਨਾ ਕਮੈਂਟਾਂ ਬਾਰੇ। ਮੰਨ ਕੇ ਚੱਲ ਵੀ ਕਮੈਂਟ ਤਾਂ ਚੱਲ ਹੁਣ ਨਹੀਂ ਆਉਂਦੇ, ਚੱਲ ਆਪਾਂ ਹੀ ਆਖ ਦਿਆ ਕਰਾਂਗੇ ਯਾਰ। ਓਹੋ, ਓ ਮਾਈ ਗੌਡ ਬਾਬਿਓ, ਕੰਮ ਜੋਰਾਂ ਸ਼ੋਰਾਂ ਤੇ ਚੱਲ ਪਿਆ। ਖੜ ਜਾਓ ਇੱਕ ਮਿੰਟ। ਹਾਂ ਬਾਬਿਓ, ਤੇ ਆਪਾਂ ਗੱਲ ਕਰੀ ਜਾਂਦੇ ਸੀਗੇ ਨਾ ਵੀ ਕੁਛ ਭਰਾ ਵਿੱਚ ਕਹੀ ਜਾਂਦੇ ਸੀਗੇ ਕਿ ਇੱਕ ਆਖੀ ਜਾਂਦਾ ਸੀ ਬਈ ਕਬੂਤਰਾਂ ਨੂੰ ਪਾਵਰ ਜੈਲ ਦੇ ਦੇ ਇਹ, ਇੱਕ ਆਖੀ ਜਾਂਦਾ ਬਈ ਕਬੂਤਰ ਨੂੰ ਹਾਈ ਟੈਕ ਦੇ ਦੇ, ਤੇ ਇੱਕ ਆਖੀ ਜਾਂਦਾ ਸੀਗਾ ਕਿ ਕਣਕ ਦੀ ਥਾਂ ਤੇ ਰੋਟੀਆਂ ਪਾ ਦਿਆ ਕਰ ਇਹਨਾਂ ਨੂੰ।
ਤੇ ਹੋਰ ਵੀ ਵਿੱਚ ਕਾਫੀ ਕਮੈਂਟ ਸੀ ਨਾ, ਮੇਰੇ ਯਾਦ ਆਈ ਜਾਂਦੇ ਆ ਹੌਲੀ ਹੌਲੀ। ਤੇ ਇੱਕ ਆਖੀ ਸੱਚ ਹਾਂ ਕਿ ਇਹਨਾਂ ਨੂੰ ਛੱਡ ਕੇ ਤੂੰ ਨਵੇਂ ਕਬੂਤਰ ਲੈ, ਸਾਰੇ ਫੜਾ ਦੇ, ਨਵੇਂ ਲੈ ਕਬੂਤਰ। ਯਾਰ ਬਾਈ ਯਾਰ, ਚੱਲ ਇਹ ਤਾਂ ਮੈਨੂੰ ਇੱਕ ਗੱਲ ਦਾ ਪਤਾ ਹੈ ਵੀ ਜਿਹੜਾ ਕੋਈ ਸਿਆਣਾ ਬੰਦਾ ਹਨਾ, ਮੈਚਿਓਰ ਹੈ, ਤੇ ਮੰਨ ਕੇ ਚੱਲੋ ਉਹ ਤਾਂ ਇਹੋ ਜਿਹੇ ਕਮੈਂਟ ਕਰਦਾ ਨਹੀਂ। ਇਹ ਜਵਾਕ ਜੇ ਵੱਧ ਦਿੰਦੇ ਵੀਡੀਓ ਹਨਾ, ਤੇ ਉਹਨਾਂ ਨੂੰ ਫਿਰ ਵਿਹਲਿਆਂ ਨੂੰ ਕੋਈ ਕੰਮ ਤਾਂ ਹੁੰਦਾ ਨਹੀਂ, ਮਤਲਬ ਇੰਨੀ ਮੱਤ ਵੀ ਨਹੀਂ ਹੁੰਦੀ ਹਨਾ, ਨਿੱਕੇ ਨਿੱਕੇ 13 13, 14 14 ਸਾਲਾਂ ਦੇ ਜ਼ਿਆਦਾ, ਉਹ ਬਸ ਪੁੱਠੇ ਸਿੱਧੇ ਬੈਠੇ ਕਮੈਂਟ ਦੱਬੀ ਜਾਂਦੇ ਹੈਗੇ। ਤਾਂ ਹੀ ਆਪਾਂ ਹੁਣ ਮੈਂ ਕਿਹਾ ਵੀ ਰਿਪਲਾਈ ਕਰਨਾ ਐਡਾ ਜ਼ਰੂਰੀ ਨਹੀਂ ਸਮਝਦੇ। ਤੇ ਬਾਕੀ ਚੱਕਰ ਇਸ ਗੱਲ ਦਾ ਹਨਾ ਬਈ, ਕੁਛ ਵਿੱਚ ਸਿਆਣੇ ਬਿਆਣੇ ਬੰਦੇ ਵੀ ਕਮੈਂਟ ਕਰ ਦਿੰਦੇ ਆ। ਮੰਨ ਕੇ ਚੱਲ ਇੱਕ ਆਖਿਆ ਸੀ ਮੂੰਗਾ ਭਸਮ ਲਾ ਦੇ ਕਬੂਤਰਾਂ ਨੂੰ, ਕੋਈ ਆਖੇ ਆਹ ਲਾ ਦੇ, ਉਹ ਲਾ ਦੇ ਹਨਾ। ਵੀ ਮੇਰੀ ਗੱਲ ਸੁਣੋ ਬਾਬੇ ਯਾਰ, ਕਿਸੇ ਦਾ ਬਈ ਕਬੂਤਰ ਨੇ, ਕਬੂਤਰ ਨੇ ਨਹੀਂ, ਕਿਸੇ ਵੀ ਚੀਜ਼ ਨੇ ਨੈਚੁਰਲੀ ਸੈੱਟ ਹੋਣਾ ਹਨਾ, ਵੀ ਉਹ ਓਕੇ ਫਿੱਟ ਹੋਵੇ। ਤੇ ਇੱਕ ਚੀਜ਼ ਆ, ਉਹਨੂੰ ਆਪਾਂ ਦਵਾਈਆਂ ਦੇ ਦੇ ਕੇ, ਸਮਾਨ ਦੇ ਦੇ ਕੇ ਉਹਨੂੰ ਫਿੱਟ ਰੱਖਣਾ, ਉਹ ਕਿੰਨਾ ਕੁ ਚਿਰ ਫਿੱਟ ਤੰਦਰੁਸਤ ਰਹੂਗੀ, ਤੁਸੀਂ ਆਪ ਦੱਸ ਦਿਓ ਮੈਨੂੰ। ਜਿੰਨਾ ਟਾਈਮ ਦਵਾਈਆਂ ਚੱਲੀਆਂ, ਓਨਾ ਟਾਈਮ ਠੀਕ ਹੈ, ਜਦੋਂ ਦਵਾਈਆਂ ਬੰਦ, ਉਹ ਖਤਮ ਅੰਦਰ। ਸਮਝਦੇ ਹੋ ਤੁਸੀਂ ਵੀ ਇੱਕ ਬੰਦਾ ਯਾਰ, ਤੁਸੀਂ ਐਂ ਰੱਖ ਲਓ, ਦੋ ਬੰਦੇ ਜਿੰਮ ਲਾਉਂਦੇ ਆ, ਇੱਕ ਦਾ ਮੰਨ ਕੇ ਚੱਲੋ ਵੀ ਇੱਕ ਹੈਗਾ ਪੂਰਾ ਦਾ ਪੂਰਾ ਪ੍ਰੋਟੀਨ ਤੇ ਸਪਲੀਮੈਂਟ ਲਈ ਜਾਂਦਾ ਹਨਾ, ਉਹਦਾ ਸਰੀਰ ਦੂਜੇ ਬੰਦੇ ਨਾਲੋਂ ਜਿਹੜਾ ਨੈਚੁਰਲ ਹੈ ਉਹਦੇ ਨਾਲੋਂ ਵੱਧ ਉਹ ਬਣ ਜੂਗਾ ਪਹਿਲਾਂ। ਪਰ ਜਿੰਨਾ ਚਿਰ ਉਹ ਆਪਣਾ ਪ੍ਰੋਟੀਨ ਵਗੈਰਾ ਤੇ ਦੂਜਾ ਹਨਾ ਮੈਡੀਕਲ ਦਾ ਸਪਲੀਮੈਂਟ ਲੈਂਦਾ, ਓਨਾ ਟਾਈਮ ਤਾਂ ਸਹੀ ਹੈ, ਚੱਲੀ ਜਾਊ। ਜਦੋਂ ਲੈਣੋਂ ਹਟ ਗਿਆ, ਉਦੋਂ ਬਾਅਦ ਖਤਮ ਆ ਬਈ ਉਹ। ਜਿਹੜਾ ਇੱਕ ਨੈਚੁਰਲੀ ਆ ਬੰਦਾ, ਨੈਚੁਰਲੀ ਮੰਨ ਕੇ ਚੱਲੋ ਨੈਚੁਰਲੀ ਤਰੀਕੇ ਨਾਲ ਪ੍ਰੋਟੀਨ ਲੈਂਦਾ, ਜਿਵੇਂ ਆਂਡੇ ਵਗੈਰਾ ਖਾ ਕੇ, ਕੇਲੇ, ਹੋਰ ਸਮਾਨ ਤੁਹਾਨੂੰ ਪਤਾ ਹੀ ਜਿਹੜਾ ਹੁੰਦਾ। ਬਾਕੀ ਆਪਾਂ ਤਾਂ ਐਡਾ ਕੋਈ ਖਾਸ ਆਪਾਂ ਨੂੰ ਤਾਂ ਪਤਾ ਨਹੀਂ ਇਸ ਚੀਜ਼ ਬਾਰੇ, ਮੈਂ ਤੁਹਾਨੂੰ ਇੱਕ ਉਦਾਹਰਨ ਦੇ ਤੌਰ ਤੇ ਗੱਲ ਕਰ ਰਿਹਾ। ਉਹ ਬੰਦਾ ਦੂਜੇ ਨਾਲੋਂ ਕਿਤੇ ਹੀ ਚੰਗਾ ਹੈ। ਉਹ ਵੀ ਦੀ ਜਿੰਮ ਛੱਡ ਵੀ ਗਿਆ ਨਾ, ਉਹਦਾ ਸਰੀਰ ਉਵੇਂ ਰਹੂਗਾ, ਉਹਨੂੰ ਕੋਈ ਅਚਾ ਨਹੀਂ ਆਉਣੀਗੀ। ਦੂਜਾ ਸਮਾਨ ਲੈਣੋਂ ਹਟ ਗਿਆ ਕੋਈ ਵੀ, ਵੀ ਮੰਨ ਕੇ ਚੱਲੋ ਨੈਚੁਰਲੀ ਫਿੱਟ ਆ ਉਹ ਬੰਦਾ ਯਾਰ। ਤੁਸੀਂ ਸਮਝਦੇ ਹੋ ਨਾ ਮੇਰੀ ਗੱਲ ਵੀ ਆਪਾਂ ਇਹ ਚੀਜ਼ ਨੂੰ ਕਿੰਨਾ ਕੁ ਟਾਈਮ ਆਪਾਂ ਮੈਡੀਕਲ ਤੇ ਜਾਂ ਕੋਈ ਉਹੋ ਜਿਹੀਆਂ ਚੀਜ਼ਾਂ ਤੇ ਚਲਾਵਾਂਗੇ? ਤੇ ਐਂ ਤਾਂ ਮੰਨ ਕੇ ਚਲੋ ਐਂਟੀਬਾਇਓਟਿਕ ਹੈਗੇ ਆ, ਕਬੂਤਰ ਜਾਂ ਤਾਂ ਯਾਰ ਕਬੂਤਰ ਬਿਮਾਰ ਆ ਅੰਦਰੋਂ ਮਾੜੇ ਮੋਟੇ, ਜਾਂ ਵੀ ਖੁਰਾਕ 'ਚ ਫਾਲਟ ਪੈ ਗਿਆ, ਜਿੱਥੇ ਤੱਕ ਮੈਨੂੰ ਸਮਝ ਹੈ ਨਾ। ਜਾਂ ਤਾਂ ਸਿਆਲਾਂ ਵਾਲੀ ਖੁਰਾਕ ਦਾ ਕੰਮ ਹੈ ਇਹ, ਵੱਧ ਘੱਟ ਪੈ ਗਈ ਕੋਈ ਚੀਜ਼ ਹਨਾ, ਜਾਂ ਵੱਧ ਟਾਈਮ ਪੈ ਗਈ, ਤੇ ਜਾਂ ਮੰਨ ਕੇ ਚਲੋ ਹੁਣ ਮੌਕੇ ਤੇ ਕੋਈ ਵਾਇਰਸ, ਕੋਈ ਬਿਮਾਰੀ ਬਣ ਗਈ ਕਬੂਤਰਾਂ 'ਚ, ਜਿਹੜਾ ਵੀ ਐਂ ਕਰੀ ਜਾਂਦੇ ਹੈਗੇ, ਤੇ ਉਹ ਚੀਜ਼ ਨੂੰ ਆਪਾਂ ਮੰਨ ਕੇ ਚਲੋ ਉਹ ਕਰ ਸਕਦੇ ਰਿਕਵਰ। ਜਿਵੇਂ ਬਹੁਤ ਆਪਣੇ ਉਹ ਪਏ ਆ, ਆਪਣੇ ਕੋਲੇ ਕੀ ਕਹਿੰਦੇ ਹੁੰਦੇ ਆ, ਐਂਟੀਬਾਇਓਟਿਕ ਪਏ ਆ ਹਨਾ, ਜਿਵੇਂ ਟੈਟਰਾਸਾਈਕਲੀਨ ਹੋ ਗਿਆ, ਲੈਕਸਨ ਹੋ ਗਿਆ, ਤੇ ਇੱਕ ਸਭ ਤੋਂ ਵਧੀਆ ਆਉਂਦਾ ਹੈਗਾ ਆਪਣਾ ਕਬੂਤਰਾਂ ਵਾਸਤੇ ਇਨਰੋਫਲੋਕਸਾਸਿਨ, ਇਨਰੋਫਲੋਕਸਾਸਿਨ ਐਂਟੀਬਾਇਓਟਿਕ, ਉਹ ਬਹੁਤ ਜ਼ਿਆਦਾ ਵਧੀਆ ਹੈਗਾ। ਤੇ ਉਹ ਚੀਜ਼ਾਂ ਪਾ ਤਾਂ ਦਈਏ ਆਪਾਂ, ਤੁਸੀਂ ਆਪ ਹੀ ਸਿਆਣੇ ਯਾਰ, ਐਂਟੀਬਾਇਓਟਿਕ ਕਿੰਨੇ ਗਰਮ ਹੈ, ਉੱਤੋਂ ਗਰਮੀ ਹੈ, ਠੀਕ ਹੈ ਕਿ ਨਹੀਂ? ਉਹ ਚੀਜ਼ ਦਾ ਨੁਕਸਾਨ ਹੈ। ਸੈੱਟ ਕਰਦੇ, ਸੈੱਟ ਤਾਂ ਕਰ ਲਾਂਗੇ ਤੇ ਪਰ ਕਬੂਤਰ ਉੱਡਣੋਂ ਰਹਿਣਗੇ, ਗਰਮੀ ਜ਼ਿਆਦਾ ਹੈ ਹਨਾ।
ਤਾਂ ਕਰਕੇ ਮੰਨ ਕੇ ਚੱਲੋ ਵੀ ਕਿਤੇ ਤਾਂ ਯਾਰ ਇਹ ਚੀਜ਼ ਨੇ ਨੈਚੁਰਲੀ ਕੁਦਰਤੀ ਸੈੱਟ ਹੁੰਦੇ, ਉਹ ਗੱਲ ਉਹਦੇ ਵਰਗਾ ਸਵਾਦ ਨਹੀਂ, ਤੁਹਾਨੂੰ ਵੀ ਪਤਾ। ਹੁਣ ਕਿਤੇ ਇਹਨਾਂ ਨੂੰ ਧੱਕੇ ਨਾਲ ਆਪਾਂ ਯਾਰ ਅੱਗ ਸਵਾਹ ਦੇ ਦੇ ਕੇ, ਸਾਰਾ ਐਂ ਵਰਤ ਕੇ, ਨਿਚੋੜ ਕੱਢ ਕੇ, ਜਲੂਸ ਕੱਢ ਕੇ ਫੇਰ ਉਡਾਉਣੇ ਕਬੂਤਰ, ਇਹ ਗੱਲ ਦਾ ਬਹੁਤ ਫਰਕ ਆ ਬਾਬਿਓ। ਚਲੋ ਫੇਰ ਵੀ ਆਪਾਂ ਤਾਂ ਹਜੇ ਵੀ ਨਹੀਂ ਹਟਦੇ ਯਾਰ, ਹਨਾ? ਆਪਾਂ ਹਜੇ ਵੀ ਮਾੜਾ ਮੋਟਾ ਕਰੀ ਜਾਂਦੇ ਹਾਂ ਵੀ ਕਬੂਤਰਾਂ ਨੂੰ ਬੰਦੀ ਦੇ ਦੇਈਏ ਕੇਰਾਂ, ਰੈਸਟ ਦੇ ਦੇਈਏ। ਰੈਸਟ ਦੇਣ ਤੋਂ ਬਾਅਦ ਫੇਰ ਆਪਣਾ ਕੋਈ ਜੁਗਾੜਮੈਂਟ ਮਾੜਾ ਮੋਟਾ, ਜਿਵੇਂ ਆਹ ਪਿਓ ਰੱਖਿਆ ਹੋਣਾ ਹਨਾ, ਜਿਵੇਂ ਕੱਲ੍ਹ ਨੂੰ ਉਹ ਹੋਏ ਤਾਂ ਮੈਂ ਲਾ ਸਕਦਾ। ਜਿਵੇਂ ਇੱਕ ਦੋ ਦਿਨ ਆਪਾਂ ਫੇਰ ਦਹੀਂ ਵਗੈਰਾ ਦੇ ਦਈਏ ਇਹਨਾਂ ਨੂੰ, ਲੱਸੀ ਦੇ ਦਈਏ ਮਾੜੀ ਮੋਟੀ, ਵੀ ਕੁਛ ਨਾ ਕੁਛ ਯਾਰ ਆਪਾਂ ਤਾਂ ਕਰੀ ਜਾਂਦੇ ਹਾਂ। ਵਿਹਲੇ ਦਾ ਵੀ ਅੱਜ ਮੈਨੂੰ ਪਤਾ ਲੱਗ ਗਿਆ ਵੀ ਦਿਨ ਨਹੀਂ ਟੱਪਦਾ ਹਨਾ, ਤਾਂ ਕਰਕੇ। ਤੇ ਬਾਕੀ ਓਕੇ ਆ ਬਸ ਬਈ, ਲਾਈਟ ਗਈ, ਮਾੜੀ ਮਾੜੀ ਹਵਾ ਚੱਲੀ ਜਾਂਦੀ ਹੈ ਤੇ ਮੌਸਮ ਅੱਜ ਤੋਂ ਬਦਲ ਗਿਆ ਮੇਰੇ ਹਿਸਾਬ ਨਾਲ। ਅੱਜ ਤਾਂ ਬਹੁਤ ਗਰਮੀ ਸੀ, ਉਦੂੰ ਅਗਲੇ ਦਿਨ ਠੰਡੇ ਆ ਥੋੜ੍ਹੇ ਜਿਹੇ, ਦਿਨਾਂ ਦਾ ਫਰਕ ਹੈ। ਹੁਣ ਮੈਂ ਸੋਚੀ ਜਾਂਦਾ ਵੀ ਇੱਥੇ ਪਵਾਂ ਕਿ ਘਰੇ ਪਵਾਂ, ਠੀਕ ਹੈ ਕਿ ਨਹੀਂ? ਰੌਲਾ ਐਂ ਆ ਯਾਰ, ਮੇਰਾ ਘਰੇ ਪੈਣ ਨੂੰ ਜੀ ਨਹੀਂ ਕਰਦਾ। ਮੈਨੂੰ ਐਸਾ ਸੁਭਾਅ ਪਿਆ ਨਾ, ਮੇਰਾ ਉੱਥੇ ਜੀ ਹੀ ਨਹੀਂ ਲੱਗਦਾ ਵੀ ਮੈਨੂੰ ਐਂ ਹੁੰਦਾ ਮੈਂ ਇੱਥੇ ਆ ਜਾਂ ਛੇਤੀ ਛੇਤੀ ਭੱਜ ਕੇ। ਇੱਥੇ ਫਿਰ ਹੁਣ ਆਏ ਆ ਵੀ ਇੱਥੇ ਕਰਨਾ ਵੀ ਕੀ ਆ ਪੈ ਗਿਆ ਨਾ, ਲਾਈਟ ਵੀ ਹੈ ਨਹੀਂ ਤੇ ਚਲੋ ਕੋਈ ਨਾ, ਤਾਂ ਮੈਂ ਦੇਖ ਲੂੰਗਾ ਆਪੇ ਕੀ ਹਿਸਾਬ ਕਿਤਾਬ ਹੈ। ਚਲੋ ਠੀਕ ਆ ਬਈ, ਓਕੇ ਆ ਬਸ ਨਾ। ਤੇ ਕੱਲ੍ਹ ਨੂੰ ਮਿਲਦੇ ਆ, ਦੇਖਦੇ ਆ ਕੀ ਬਣਦਾ ਬਈ। ਤੇ ਬਾਏ ਬਾਏ ਸਾਰੇ ਵੀਰਾਂ ਨੂੰ। ਹਾਂ ਬਈ ਸੱਚ, ਇੱਕ ਗੱਲ ਤਾਂ ਰਹਿ ਗਈ ਸੀਗੀ, ਤੇ ਇੱਕ ਕਮੈਂਟ ਵਿੱਚੋਂ ਇਹੋ ਜਿਹਾ ਵੀ ਆਇਆ ਪਿਆ ਸੀਗਾ, ਆਖੇ ਬਾਈ ਤੂੰ ਐਂ ਕਰੀਂ, ਰਾਤ ਨੂੰ ਨਾ ਫੋਨ ਦੀ ਫਲੈਸ਼ ਜਗਾ ਕੇ ਦੇਖੀਂ, ਆਖੇ ਕਬੂਤਰ ਰਾਤ ਨੂੰ ਖੁੱਡੇ ਚੋਂ ਦਾਣੇ ਨਾ ਚੁਗ ਜਾਂਦੇ ਹੋਣ। ਉਹ ਯਾਰ ਕੀ ਆਖਾਂ ਹੁਣ ਮੈਂ ਹਨਾ, ਇਹ ਭੈਣ ਦੀ, ਚੱਲ ਛੱਡੋ ਯਾਰ, ਠੀਕ ਹੈ ਕਿ ਨਹੀਂ? ਉਹ ਜਦੋਂ ਉਹ ਪਿਓ ਆ, ਜਦੋਂ ਮੈਂ ਆਖੀ ਜਾਂਦਾ ਵੀ ਮੈਂ 11 ਵਜੇ ਨੂੰ ਦਾਣੇ ਚੁਕਾ ਕੇ ਟਰੇਆਂ ਚੱਕ ਲੈਨਾ, ਫੇਰ ਖੁੱਡੇ 'ਚ ਕੀ ਵੈਂਗਣ ਆ ਗਿਆ ਰਾਤ ਨੂੰ? ਤੂੰ ਐਂ ਤਾਂ ਮਾੜਾ ਮੋਟਾ ਯਾਰ, ਬਾਈ ਯਾਰ ਕੋਈ ਗੱਲ ਦੀ ਕੋਈ ਸੈਂਸ ਤਾਂ ਬਣੇ, ਕੋਈ ਲੌਜਿਕ ਤਾਂ ਬਣੇ, ਕੋਈ ਢੰਗ ਦੀ ਗੱਲ ਕਰ ਲਓ ਯਾਰ, ਹਨਾ। ਇਹ ਤਾਂ ਜਮਾਂ ਭੈਣ ਚੋ ਭੋਰਨ ਤੇ ਹੋਏ ਪਏ ਤੁਸੀਂ ਵੀ ਵਿਹਲੇ ਮੇਰੇ ਨਾਲ ਦੇ। ਚਲੋ ਠੀਕ ਆ, ਕੋਈ ਗੱਲ ਨਹੀਂ।